Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅੱਜ ਦੁਸ਼ਹਿਰੇ ਦਾ ਤਿਉਹਾਰ ਪੂਰੇ ਵਿਸ਼ਵ ਭਰ ਦੇ ਵਿੱਚ ਬੜੀ ਹੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਦੁਸ਼ਹਿਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੇ ਲਈ ਪਹੁੰਚੇ ਹਾਂ। ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਪੰਜਾਬ ਦਾ ਸਭ ਤੋਂ ਵੱਡਾ ਰਾਵਣ ਦਾ ਪੁਤਲਾ, ਇੱਕ ਸੌ ਇੱਕੀ ਫੁੱਟ ਦਾ ਰਾਵਣ ਦਾ ਪੁਤਲਾ ਜਿਹੜਾ ਇੱਥੇ ਦਹਨ ਕੀਤਾ ਜਾਏਗਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਹਾਂ। ਸ਼੍ਰੀ ਰਾਮਲੀਲਾ ਮੈਦਾਨ ਦਰੇਸੀ ਗਰਾਊਂਡ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਕ ਸੌ ਇੱਕੀ ਫੁੱਟ ਦੇ ਰਾਵਣ ਨੂੰ ਜਿਹੜਾ ਅੱਜ ਕਰੇਨ ਤੇ ਤੀਹ ਸਾਥੀਆਂ ਦੀ ਮਦਦ ਦੇ ਨਾਲ ਖੜਾ ਕਰ ਦਿੱਤਾ ਗਿਆ। ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਹੀ ਸਵੇਰ ਤੋਂ ਪਹੁੰਚਣਾ ਸ਼ੁਰੂ ਹੋ ਗਏ ਨੇ, ਕਿਉਂਕਿ ਕਹਿੰਦੇ ਨੇ ਕਿ ਇਹ ਜਿਹੜਾ ਤਿਉਹਾਰ ਇਸ ਦਰੇਸੀ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ, ਇਹ ਬਹੁਤ ਪੁਰਾਣਾ ਹੈ। ਕਾਫੀ ਸਾਲ ਤੋਂ ਇੱਥੇ ਮੇਲਾ ਲੱਗਦਾ ਹੈ, ਦੁਸ਼ਹਿਰਾ ਮੇਲਾ, ਤੇ ਲੋਕ ਇੱਥੇ ਇੱਕ ਸੌ ਇੱਕੀ ਫੁੱਟ ਦਾ ਰਾਵਣ ਜੋ ਇੱਥੇ ਖੜਾ ਕੀਤਾ ਗਿਆ ਉਸ ਦੀ ਪੂਜਾ ਕਰਨ ਦੇ ਲਈ ਆ ਰਹੇ ਨੇ, ਉੱਥੇ ਮੱਥਾ ਟੇਕ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਰਾਵਣ ਭਗਵਾਨ ਸ਼ਿਵ ਸ਼ੰਕਰ ਭੋਲੇਨਾਥ ਦਾ ਉਪਾਸਕ ਸੀ ਤੇ ਉਹਨਾਂ ਨੂੰ ਚਾਰ ਵੇਦਾਂ ਦਾ ਗਿਆਨ ਸੀ, ਇਸ ਕਰਕੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਤੇ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਲੋਕ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ, ਤਾਂ ਦੁਪਹਿਰ ਤੱਕ ਇੱਥੇ ਲੋਕਾਂ ਨੇ ਪੂਜਾ ਕਰਨੀ ਹੈ ਰਾਵਣ ਦੀ। ਤੇ ਮੇਲਾ ਦੂਜੇ ਪਾਸੇ ਦੇਖ ਸਕਦੇ ਹੋ ਤੁਸੀਂ ਚਾਲੂ ਹੋ ਚੁੱਕਿਆ ਹੋਇਆ, ਲੋਕ ਝੂਟੇ ਲੈਣ ਦੇ ਲਈ ਆ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਕ ਸੌ ਇੱਕੀ ਫੁੱਟ ਦਾ ਰਾਵਣ ਬਣਾਇਆ ਗਿਆ, ਇਸ ਨੂੰ ਤਿਆਰ ਕਰਨ ਦੇ ਲਈ ਡੇਢ ਮਹੀਨੇ ਦਾ ਸਮਾਂ ਲੱਗਿਆ ਤੇ ਇਸ ਨੂੰ ਤਿਆਰ ਕਰਨ ਦੇ ਲਈ ਆਗਰਾ ਤੋਂ ਪਿਛਲੇ ਪੱਚੀ ਸਾਲ ਤੋਂ ਇੱਕ ਪਰਿਵਾਰ ਜਿਹੜਾ ਇੱਥੇ ਆਉਂਦਾ ਹੈ। ਚੌਵੀ ਤੋਂ ਪੱਚੀ ਜਿਹੜੇ ਇੱਥੇ ਕਾਰੀਗਰ ਇਸ ਰਾਵਣ ਦੇ ਪੁਤਲੇ ਨੂੰ ਤਿਆਰ ਕਰਨ ਦੇ ਲਈ ਲੱਗਦੇ ਨੇ। ਡੇਢ ਮਹੀਨੇ ਦਾ ਸਮਾਂ ਲੱਗ ਜਾਂਦਾ ਕਿਉਂਕਿ ਇਸ ਦਾ ਪੂਰਾ ਜਿਹੜਾ ਡਿਜ਼ਾਈਨ ਤਿਆਰ ਕੀਤਾ ਜਾਂਦਾ ਹੈ। ਰਾਵਣ ਦਾ ਜਿਹੜਾ ਮੁਖੜਾ ਹੈ ਉਸ ਨੂੰ ਵੀ ਤਿਆਰ ਕਰਨ ਦੇ ਲਈ ਬਹੁਤ ਹੀ ਸਮਾਂ ਜਿਹੜਾ ਲੱਗ ਜਾਂਦਾ ਹੈ। ਤੇ ਹਾਈਟੈਕ ਤਰੀਕੇ ਦੇ ਨਾਲ ਰਿਮੋਟ ਕੰਟਰੋਲ ਦੇ ਨਾਲ ਅੱਜ ਰਾਵਣ ਦਹਨ ਕੀਤਾ ਜਾਏਗਾ। ਪੰਜਾਬ ਦੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚਣਗੀਆਂ ਦੁਸ਼ਹਿਰਾ ਮੇਲਾ ਦੇ ਵਿੱਚ। ਜਦੋਂ ਰਾਵਣ ਹੋਏਗਾ, ਕੁਝ ਹੀ ਘੰਟਿਆਂ ਬਾਅਦ ਰਾਵਣ ਦਹਨ ਹੋਣਾ ਤੇ ਦੁਸ਼ਹਿਰੇ ਦੇ ਤਿਉਹਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਹੈ, ਕਿਉਂਕਿ ਬੁਰਾਈ ਤੇ ਅੱਛਾਈ ਦੀ ਜਿੱਤ ਨੂੰ ਦਰਸਾਉਂਦਾ ਇਹ ਤਿਉਹਾਰ ਹੈ। ਤੇ ਕਾਫੀ ਹਾਈਟੈਕ ਤਰੀਕੇ ਦੇ ਨਾਲ ਇਹ ਰਾਵਣ ਦਾ ਪੁਤਲਾ ਜਿਹੜਾ ਉਸ ਨੂੰ ਦਹਨ ਕੀਤਾ ਜਾਏਗਾ। ਸਿਰ ਤੋਂ ਵੀ ਚਿੰਗਾਰੀਆਂ ਨਿਕਲਣਗੀਆਂ। ਉਹਨਾਂ ਦਾ ਕਹਿਣਾ ਸੀ ਕਿ ਕਾਰੀਗਰ ਜਿਸ ਨੇ ਇਸ ਨੂੰ ਬਣਾਇਆ, ਉਹਨਾਂ ਦਾ ਕਹਿਣਾ ਹੈ ਇਹਨਾਂ ਦੇ ਕੰਨਾਂ ਦੇ ਵਿੱਚੋਂ ਦੀ ਧੂੰਆਂ ਨਿਕਲੇਗਾ, ਫਿਰ ਇੱਕ ਵਾਰ ਬਟਨ ਦੱਬਿਆ ਜਾਏਗਾ ਤਾਂ ਮੂੰਹ ਦੇ ਵਿੱਚੋਂ ਦੀ ਫੁੱਲਾਂ ਦੀ ਵਰਖਾ ਹੋਏਗੀ। ਤੇ ਇਸ ਦੇ ਵਿੱਚ ਜਿਹੜੇ ਪਟਾਕਿਆਂ ਦਾ ਇਸਤੇਮਾਲ ਕੀਤਾ ਗਿਆ, ਉਹ ਪਟਾਕੇ ਗ੍ਰੀਨ ਪਟਾਕੇ ਨੇ, ਜੋ ਕਿ ਪੋਲਿਊਸ਼ਨ ਫ੍ਰੀ ਪਟਾਕੇ ਨੇ, ਪੋਲਿਊਸ਼ਨ ਬਹੁਤ ਘੱਟ ਕਰਦੇ ਨੇ, ਤਾਂ ਐਨਵਾਇਰਮੈਂਟ ਫਰੈਂਡਲੀ ਪਟਾਕੇ ਜਿਹੜੇ ਇਸਤੇਮਾਲ ਕੀਤੇ ਗਏ ਨੇ ਤਾਂ ਕਿ ਸ਼ਹਿਰ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਨੂੰ ਦੱਸ ਦਈਏ, ਇਹ ਰਾਵਣ ਦਾ ਪੁਤਲਾ ਪੰਜਾਬ ਦਾ ਸਭ ਤੋਂ ਵੱਡਾ ਇਸ ਵਾਰ ਦਾ ਪੁਤਲਾ ਹੈ। ਇੱਕ ਸੌ ਇੱਕੀ ਫੁੱਟ ਦਾ ਰਾਵਣ ਦਾ ਪੁਤਲਾ ਤਿਆਰ ਕੀਤਾ ਗਿਆ, ਜੋ ਅੱਜ ਲੁਧਿਆਣਾ ਦੇ ਦਰੇਸੀ ਮੈਦਾਨ ਦੇ ਵਿੱਚ ਦਹਨ ਕੀਤਾ ਜਾਏਗਾ। ਤਾਂ ਤਸਵੀਰਾਂ ਤੁਹਾਨੂੰ ਦਹਨ ਦੀਆਂ ਵੀ ਦਿਖਾਵਾਂਗੇ। ਜਦੋਂ ਰਾਵਣ ਦਹਨ ਹੋਏਗਾ, ਕੁਝ ਹੀ ਘੰਟਿਆਂ ਬਾਅਦ ਇਹ ਰਾਵਣ ਦਹਨ ਹੋਏਗਾ ਤੇ ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਾਵਣ ਦਾ ਤਿਉਹਾਰ ਜਿਹੜਾ ਰਾਵਣ ਦਹਨ ਕੀਤਾ ਜਾ ਰਿਹਾ, ਕਿੰਨੇ ਫੁੱਟ ਦਾ ਰਾਵਣ ਬਣਿਆ ਤੇ ਦੁਸ਼ਹਿਰੇ ਦਾ ਤਿਉਹਾਰ ਕਿਸ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।